ਅੱਜ ਜਲੰਧਰ ਦੇ ਏਡੀਸੀਪੀ ਅਹੁਦੇ ਉੱਤੇ ਤੇਜਪੀਰ ਸਿੰਘ ਹੁੰਦਲ ਹੁਣਾਂ ਵੱਲੋਂ ਚਾਰਤ ਸਾਂਭਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਪੇਟੀ ਕ੍ਰਾਈਮ ਜਿਹੀਆਂ ਵਾਰਦਾਤਾਂ ਉੱਥੇ ਠੱਲ ਪਾਈ ਜਾਵੇਗੀ। ਉਹਨਾਂ ਨੇ ਕਿਹਾ ਹੈ ਕਿ ਸੀਪੀ ਸਾਹਿਬ ਦੇ ਹੁਕਮਾਂ ਅਨਸਾਰ ਸ਼ਹਿਰ ਦੇ ਹਰ ਇਲਾਕੇ ਵਿੱਚ ਪੁਲਿਸ ਦੀ ਗਸ਼ਤ ਨੂੰ ਤੇਜ਼ ਕੀਤਾ ਗਿਆ ਤਾਂ ਕਿ ਕੋਈ ਵਾਰਦਾਤ ਨਾ ਹੋ ਸਕੇ। ਐਸਾ ਏਡੀਸੀ ਦਾ ਬੰਦਾ ਚਾਰ ਸਾਂਭਿਆ। ਜਲੰਧਰ ਪਹਿਲੇ ਵੀ ਕੰਮ ਕਰ ਰਿਹਾ ਸੀ। ਹੁਣ ਉਹਨਾਂ ਦਾ ਫਰਸਟ ਪ੍ਰਾਇਓਰਟੀ ਕੀ ਹੋਊਗੀ ਜਦੋਂ ਕਮਾਂਡਰ? ਫਰਸਟ ਪ੍ਰਾਇਓਰਟੀ ਜਿਹੜੀ ਸਾਡੀ ਆ ਲੋਕਾਂ ਦੀ ਜਾਨ ਮਾਲ ਦੀ ਰਾਖੀ। प्लस जो ट्रैफिक है कुछ ना वो दा ऐसी सारे ढंग नाल जड़ा वो ऐसी कराएंगे सो किसी भी तरह की दिक्कत आम पब्लिक को कोई भी तरह की ना आए तां जो कोई माड़ा आंसर इतने सेट चुके उसके सो ऐसी सब तो पहला ड्रग्स और जो पेटी क्राइम साड़े जो स्नैकिंग वगैरह होते हैं कटोर कराएंगे कि� ऑलरेडी साड़ी टीम जड़ी मानजोब सीपी साहब वालों ਅ ਅ ਬੜੀਆਂ ਚੜਚੀਆਂ ਹੋਈਆਂ ਪੂਰੇ ਡਿਸਟ੍ਰਿਕਟ ਦੇ ਵਿੱਚ ਉਹ ਸਮੇਂ ਸਮੇਂ ਤੇ ਜੋ ਵੀ ਟਰੱਕ ਸਮਗਲਰਸ ਨੇ ਉਹਨਾਂ ਤੋਂ ਕਾਫੀ ਡੀਅਰ ਕਵਰੀਜ ਕੀਤੀਆਂ ਹਨ ਹੈ ਨਾ ਪਿਛਲੇ ਟਾਈਮ ਜੀ ਤੇ ਕੰਮ ਹੀ ਹੁੰਦੀ ਰਹਿਣਗੀਆਂ ਤਾਂ ਜੋ ਕੋਈ ਮੜਾ ਆਨਸਰ ਇਸ ਚਾਇਤ ਰਿ ਸੇਵਾ ਚ ਸਕਦਾ ਹੈ ਰਾਤ ਦੀ ਗਸ਼ਟ ਜਿਹੜੀ ਉਹ ਨੂੰ ਪੜਾਇਆ ਹੈ অলਰੈਡੀ ਇਸ ਪੀਸ ਆਫ ਬਲੋ ਵੈਲ ਪਲਾਨਡ ਹੈਗਾ ਜੀ ਰਾਤ ਦੀ ਗਸ਼ਟ 24 ਆਵਰਸ ਇਨਟੂ 7 ਜਿਹੜੀ ਸਾਡੀ ਪੁਲਿਸ ਫੋਰਸ ਜਿਹੜੀ ਆ ਲੱਗੀ ਹੋਈ ਹੈ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਵੀ ਰੋਡ ਤੇ ਵੇਖ ਲਓ ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆ ਕਲ ਇਸ ਜੀਬਾ ਬਾਇ ਹਰੀਬ ਰੋਡ ਸਟ੍ਰੈਟਿਕ ਤੋਂ ਲੋਕੀ ਟ੍ਰੈਫਿਕ ਤੋਂ ਮੁਕਤ ਹੋ ਗਿਆ ਤੇ ਤਾਂ ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆ ਸਕੇ ਸੋ ਸਾਡੀ ਜਿਹੜੀ ਆ ਪੁਲਿਸ ਆ ਪੂਰੀ ਮੁਸਤੈਦ ਆ ਡਿਸਟ੍ਰਿਕਟ ਝਲੰਦਰ ਦੀ ਬੜੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ ਤਾਂ ਵੀ ਅਸੀਂ ਬੜੀ ਵਧੀਆ ਤਰੀਕੇ ਨਾਲ ਕੰਮ ਕਰਦੇ ਤੁਸੀਂ ਗੱਲ ਕੀਤੀ ਕਿ ਘੱਟ ਬੋਲ ਤੇ ਜਿਹੜਾ ਅਫਸਰ ਕੰਮ ਕਰੇ ਹੋ ਜਾਣਾ ਅਫਸਰ ਮਨੰਦਰ ਆਪਣੇ ਅੰਗਰੇਜ਼ੀ ਛਾਣੇ ਆਉਂਦੇ ਦਾ ਦੇ ਉਹਨਾਂ ਐਸਾ ਤੁਸੀਂ ਕੀ ਕਹਿਣਾ ਚਾਹੋ ਐਸਐਚਓ ਸਾਡੇ ਬਹੁਤ ਐਕਸਪੀਰੀਅੰਸ ਹੋਲਡਰ ਨੇ ਏਸੀਪੀਜ਼ ਵੀ ਬਹੁਤ ਵਧੀਆ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਫਾਰਦਰ ਅਸੀਂ ਹੋ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज